ਜਿਨ੍ਹਾਂ ਲੋਕਾਂ ਨੇ ਦੋ ਸਾਲ ਤੱਕ ਸਰਕਾਰ ਚਲਾਈ ਜੀ, ਜਿਸ ਤਰੀਕੇ ਦੇ ਨਾਲ ਸਰਕਾਰ ਚਲਾਈ, ਮੈਨੂੰ ਬਹੁਤ ਅਫਸੋਸ ਹੈ, ਬਹੁਤ ਅਫਸੋਸ ਹੈ ਕਿ ਸਾਡੇ ਨੈਸ਼ਨਲ ਕਨਵੀਨਰ ਨੂੰ ਉਹਨਾਂ ਲੋਕਾਂ ਨੇ ਜੇਲ੍ਹ ਤੱਕ ਪਹੁੰਚਾਇਆ ਜੀ। ਨਾ ਈਡੀ ਨੇ ਜੇਲ੍ਹ ਪਹੁੰਚਾਇਆ, ਨਾ ਬੀਜੇਪੀ ਨੇ, ਨਾ ਨਰਿੰਦਰ ਮੋਦੀ ਜੀ ਨੇ, ਨਾ ਅਮਿਤ ਸ਼ਾਹ ਜੀ ਨੇ ਜੀ। ਉਹਨਾਂ ਦੇ ਨੇੜਲੇ ਵਿਅਕਤੀ ਸੀਗੇ, ਉਹ ਜੇਲ੍ਹ ਤੱਕ ਲੈ ਕੇ ਗਏ ਨੇ ਉਹਨਾਂ ਨੂੰ। ਔਰ ਆਪ ਦੇਖੋ, ਕੋਈ ਵਿਦੇਸ਼ ਲੰਡਨ ਦੇ ਵਿੱਚ ਘੁੰਮ ਰਿਹਾ ਹੈ ਜੀ, ਸਬੂਤਾਂ ਦੇ ਜਾਂਦੇ ਨੇ। ਤੇ ਇਸ ਕਰਕੇ ਮੈਨੂੰ ਸਭ ਤੋਂ ਜ਼ਿਆਦਾ ਅਫਸੋਸ ਹੈ ਕਿ kejriwal ਸਾਹਿਬ ਜੇਕਰ ਜੇਲ੍ਹ ਗਏ ਤਾਂ ਆਪਣੇ ਨੇੜਲੇ ਵਿਅਕਤੀਆਂ ਕਰਕੇ ਗਏ ਨੇ ਜੀ। ਮੈਂ ਬਾਰ-ਬਾਰ ਉਹਨਾਂ ਨੂੰ, ਜਦੋਂ ਇਹਨਾਂ ਲੋਕਾਂ ਨੂੰ ਪਤਾ ਲੱਗਿਆ ਕਿ ਮੇਰਾ ਫੋਨ ਟੈਪਿੰਗ ਹੋ ਰਿਹਾ ਹੈ, ਦੇਖੋ ਸਰਕਾਰ ਆਪਣੀ, ਜੇ ਸਰਕਾਰ ਨੂੰ ਬਣਾਉਣ ਵਾਸਤੇ ਅਬੋਹਰ ਤੋਂ ਲੈ ਕੇ ਪਠਾਨਕੋਟ ਪਟਿਆਲਾ ਤੱਕ ਉਹ ਸਰਕਾਰ ਤੁਹਾਡਾ ਫੋਨ ਟੇਪ ਕਰੇ, ਫੋਨ ਟੈਪਿੰਗ। ਮੈਂ ਰਾਘਵ ਚੱਢਾ ਜੀ ਦੇ ਨਾਲ ਗੱਲ ਕੀਤੀ ਕਿ ਰਾਘਵ ਚੱਢਾ ਜੀ, ਫੋਨ ਟੈਪਿੰਗ ਗੈਂਗਸਟਰ ਦੀ ਹੁੰਦੀ ਹੈ, ਟੈਰਰਿਸਟ ਦੀ ਹੁੰਦੀ ਹੈ, ਜਾਂ ਕੋਈ ਕਰਪਟ ਬੰਦਾ ਹੁੰਦਾ ਹੈ ਨਾ, ਉਸ ਦੀ ਹੁੰਦੀ ਹੈ। ਤੁਸੀਂ ਮੈਨੂੰ ਕਿਸ ਕੈਟਾਗਰੀ ਦੇ ਵਿੱਚ ਰੱਖ ਰਹੇ ਹੋ ਦੱਸੋ? ਮੈਂ ਮਾਨ ਸਾਹਿਬ ਦੇ ਨਾਲ ਗੱਲ ਕਰਾਂਗਾ ਜੀ, ਮੈਂ ਮਾਨ ਸਾਹਿਬ ਸੇ ਬਾਤ ਕਰੂੰਗਾ। ਨਹੀਂ, ਮੈਂ ਕਿ ਨਹੀਂ, ਤੁਸੀਂ ਦੱਸੋ, ਤੁਸੀਂ ਵੱਡੇ ਹੋ ਕਿ ਮਾਨ ਸਾਹਿਬ ਵੱਡੇ ਨੇ, ਤੁਸੀਂ ਡਿਸਾਈਡ ਕਰਨਾ ਹੈ। ਲੇਕਿਨ ਮੇਰੀ ਫੋਨ ਟੈਪਿੰਗ ਚੱਲ ਰਹੀ ਹੈ। ਉਹ ਲੋਕ ਹੀ ਫੋਨ ਟੈਪਿੰਗ ਕਰ ਰਹੇ ਸੀਗੇ ਜੋ ਪੰਜ ਸਾਲ ਮੇਰੇ ਨਾਲ ਕੰਮ ਕਰਦੇ ਸੀ। ਅਸੀਂ ਗੈਂਗਸਟਰਾਂ ਦਾ ਫੋਨ ਟੈਪਿੰਗ ਕਰਵਾਉਂਦੇ ਹੁੰਦੇ ਸੀ। ਸਾਰਿਆਂ ਨੂੰ ਪਤਾ ਹੈ ਕਿ ਉਹ ਮਹਿਕਮਾ ਮੇਰੇ ਕੋਲ ਹੀ ਸੀਗਾ ਗੈਂਗਸਟਰਾਂ ਵਾਲਾ। ਗੈਂਗਸਟਰਾਂ ਦੀ ਫੋਨ ਟੈਪਿੰਗ ਜ਼ਰੂਰ ਅਸੀਂ ਕਰਾਉਂਦੇ ਸੀ ਤੇ ਮੇਰੇ ਲੋਕ ਹੀ ਮੇਰਾ ਫੋਨ ਟੈਪ ਕਰ ਰਹੇ ਸੀਗੇ। ਕਿਸੇ ਨੇ ਮੈਨੂੰ ਦੱਸ ਦਿੱਤਾ ਕਿ ਦੇਖੋ ਸਾਨੂੰ ਚੰਗਾ ਨਹੀਂ ਲੱਗ ਰਿਹਾ ਕਿ ਤੁਹਾਡੇ ਫੋਨ ਦੀ ਟੈਪਿੰਗ ਅਸੀਂ ਕਰ ਰਹੇ ਹਾਂ। ਮੇਰੀ ਆਪਣੀ ਸਰਕਾਰ ਸੀਗੀ। ਮੈਂ kejriwal ਸਾਹਿਬ ਦੇ ਨਾਲ ਗੱਲ ਕਰਨੀ ਚਾਹੀ, ਚਲੋ ਉਹਨਾਂ ਦੇ ਨਾਲ ਗੱਲ ਨਹੀਂ ਹੋਈ, ਮੁੱਖ ਮੰਤਰੀ ਸਾਹਿਬ ਦੇ ਨਾਲ ਗੱਲ ਨਹੀਂ ਹੋਈ। ਰਾਘਵ ਚੱਢਾ ਜੀ ਨੇ ਇੱਕ ਐਸਪੀ ਬਦਲ ਦਿੱਤਾ ਇੰਟੈਲੀਜੈਂਸ ਦਾ, ਇੱਕ ਐਸਪੀ ਬਦਲਤਾ ਕਿ ਐਸਪੀ ਦੀ ਗਲਤੀ ਹੈ। ਮੈਂ ਕਿਹਾ ਕਿ ਦੇਖੋ, ਐਸਪੀ ਦੀ ਗਲਤੀ ਇਹ ਨਹੀਂ ਹੈ ਕਿ ਉਹਨੇ ਮੇਰੀ ਫੋਨ ਟੈਪਿੰਗ ਕੀਤੀ, ਐਸਪੀ ਦੀ ਗਲਤੀ ਇਹ ਹੈ ਕਿ ਉਹ ਮੈਨੇਜ ਨਹੀਂ ਕਰ ਪਾਇਆ, ਉਹ ਗੱਲ ਮੇਰੇ ਤੱਕ ਆ ਗਈ ਜੀ, ਇਸ ਕਰਕੇ ਤੁਸੀਂ ਐਸਪੀ ਨੂੰ ਬਦਲੋ।
Kunwar Vijay Partap ਕੇ।
ਮੈਨੂੰ ਚਲੋ ਕੋਈ ਗੱਲ ਨਹੀਂ, ਮੈਂ ਬੇਨਤੀ ਕਰਾਂਗਾ ਧਾਲੀਵਾਲ ਸਾਹਿਬ ਨੂੰ ਕਿ ਮੇਰਾ WhatsApp ਜੋ ਬਲੌਕ ਹੈ, ਮੁੱਖ ਮੰਤਰੀ ਸਾਹਿਬ ਨੂੰ ਕਹੋ ਕਿ ਅਸੀਂ ਜਿਸ ਦਿਨ ਬਲੌਕ ਹੋਇਆ ਅਸੀਂ ਹੋਲੀ ਦਾ ਹੀ ਮੈਸੇਜ ਭੇਜ ਰਹੇ ਸੀਗੇ, ਹੈਪੀ ਹੋਲੀ ਹੀ ਕੀਤਾ ਸੀ, ਹੋਰ ਕੁਝ ਨਹੀਂ, ਤੇ ਬਲੌਕ ਹੋ ਗਿਆ। ਸਰਕਾਰ ਨੂੰ ਕਹੋ ਕਿ ਮੇਰਾ WhatsApp ਜੇਕਰ ਤੁਸੀਂ ਚਾਲੂ ਕਰਵਾ ਦਿਓ। ਸਰਦਾਰ ਕੰਵਲਜੀਤ ਸਿੰਘ ਜੀ ਬੋਲ ਰਹੇ ਨੇ, ਮੈਂ ਕਿਸੇ ਨੂੰ ਵੀ ਕੋਈ ਮੈਸੇਜ ਨਹੀਂ ਕਰ ਪਾ ਰਿਹਾ, ਹੋਲੀ ਵਾਲੇ ਦਿਨ ਤੋਂ ਮੇਰਾ WhatsApp block ਹੈ। ਮੈਂ ਕਿਉਂਕਿ WhatsApp ਦੇ ਵਿੱਚ ਪਤਾ ਕਰਾਇਆ ਤਾਂ WhatsApp ਨੇ ਨਹੀਂ ਬਲੌਕ ਕੀਤਾ, ਉਹ ਸਰਕਾਰੀ ਤੌਰ ਤੇ ਬਲੌਕ ਪਿਆ ਹੈ ਜੀ।
ਜਿਨ੍ਹਾਂ ਲੋਕਾਂ ਨੇ ਦੋ ਸਾਲ ਤੱਕ ਸਰਕਾਰ ਚਲਾਈ ਜੀ, ਜਿਸ ਤਰੀਕੇ ਦੇ ਨਾਲ ਸਰਕਾਰ ਚਲਾਈ, ਮੈਨੂੰ ਬਹੁਤ ਅਫਸੋਸ ਹੈ, ਬਹੁਤ ਅਫਸੋਸ ਹੈ ਕਿ ਸਾਡੇ ਨੈਸ਼ਨਲ ਕਨਵੀਨਰ ਨੂੰ ਉਹਨਾਂ ਲੋਕਾਂ ਨੇ ਜੇਲ੍ਹ ਤੱਕ ਪਹੁੰਚਾਇਆ ਜੀ। ਨਾ ਈਡੀ ਨੇ ਜੇਲ੍ਹ ਪਹੁੰਚਾਇਆ, ਨਾ ਬੀਜੇਪੀ ਨੇ, ਨਾ ਨਰਿੰਦਰ ਮੋਦੀ ਜੀ ਨੇ, ਨਾ ਅਮਿਤ ਸ਼ਾਹ ਜੀ ਨੇ ਜੀ। ਉਹਨਾਂ ਦੇ ਨੇੜਲੇ ਵਿਅਕਤੀ ਸੀਗੇ, ਉਹ ਜੇਲ੍ਹ ਤੱਕ ਲੈ ਕੇ ਗਏ ਨੇ ਉਹਨਾਂ ਨੂੰ, ਉਹਨਾਂ ਦਾ ਜ਼ਿਆਦਾ। ਔਰ ਆਪ ਦੇਖੋ, ਕੋਈ ਵਿਦੇਸ਼ ਲੰਡਨ ਦੇ ਵਿੱਚ ਘੁੰਮ ਰਿਹਾ ਹੈ ਜੀ, ਸਬੂਤਾਂ ਦੇ ਜਾਂਦੇ ਨੇ। ਤੇ ਇਸ ਕਰਕੇ ਮੈਨੂੰ ਸਭ ਤੋਂ ਜ਼ਿਆਦਾ ਅਫਸੋਸ ਹੈ ਕਿ kejriwal ਸਾਹਿਬ ਜੇਕਰ ਜੇਲ੍ਹ ਗਏ ਤਾਂ ਆਪਣੇ ਨੇੜਲੇ ਵਿਅਕਤੀਆਂ ਕਰਕੇ ਗਏ ਨੇ ਜੀ। ਮੈਂ ਬਾਰ-ਬਾਰ ਉਹਨਾਂ ਨੂੰ ਚਿਤਾਇਆ ਵੀ ਕਿ ਦੇਖੋ kejriwal ਸਾਹਿਬ, ਜਿਨ੍ਹਾਂ ਲੋਕਾਂ ਨੂੰ ਤੁਸੀਂ ਆਪਣੇ ਨੇੜੇ ਰੱਖਿਆ ਹੋਇਆ ਹੈ, ਇਹ ਤੁਹਾਡੇ ਆਪਣੇ ਨਹੀਂ ਹਨ ਜੀ, ਸਾਰਿਆਂ ਦਾ ਸਵਾਰਥ ਹੈ ਜੀ। ਕੈਪਟਨ ਸਾਹਿਬ ਨੇ ਵੀ ਇਹੀ ਕਿਹਾ ਸੀ, ਮੈਂ ਕੈਪਟਨ ਸਾਹਿਬ ਨੂੰ ਵੀ ਚੇਤਾਵਨੀ ਦਿੱਤੀ ਸੀ ਕਿ ਕੈਪਟਨ ਸਾਹਿਬ, ਜਿਹਨਾਂ ਲੋਕਾਂ ਦੇ ਕਹਿਣ ਤੇ ਤੁਸੀਂ ਇਹ ਕੰਮ ਕਰ ਰਹੇ ਹੋ, ਇਹ ਲੋਕ ਉਦੋਂ ਤੱਕ ਤੁਹਾਡੇ ਨਾਲ ਨੇ ਜਦੋਂ ਤੱਕ ਤੁਸੀਂ ਚੀਫ ਮਿਨਿਸਟਰ ਹੋ।